ਚੱਲ ਬਈ।
ਗੁਸ਼ਰਨ ਹੈ, ਤੁਸੀਂ ਕੀ ਕਰਨ ਡੇ ਜੇ?
ਕਰਨਾ ਕੀ, ਤਿਆਰ ਹੋਣ ਡਿਆ, ਹੋਰ ਮੈਂ ਕੀ ਕਰਨਾ?
ਠੀਕ ਆ, ਠੀਕ ਆ।
ਹਾਂ।
ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ।
ਦੱਸੋ।
ਤੁਸੀਂ ਨਾ ਮੰਮੀ ਨੂੰ ਜਰਾ ਸਮਝਾ ਦਿਓ।
ਅੱਛਾ, ਕੀ ਕੀਤਾ ਮੰਮੀ ਨੇ ਹੁਣ?
ਮੰਮੀ ਨੇ ਕੀਤਾ ਕੀ? ਇਹ ਪੁੱਛੋ ਕੀਤਾ ਕੀ ਨਹੀਂ ਆ।
ਉਹ ਮੇਰੀ ਸੁਣੋ ਗੱਲ, ਤੂੰ ਤੇ ਮੰਮੀ ਆਪਣੇ ਕੰਮ ਆਪੇ ਨਜਿੱਠਿਆ ਕਰੋ, ਠੀਕ ਆ?
ਨਜਿੱਠਿਆ ਕੀ ਕਰੋ, ਜੇ ਮੈਂ ਤਿਆਰ ਹੁੰਨੀ ਤਾਂ ਮੈਨੂੰ ਗੱਲਾਂ ਕਰਦੇ ਆ।
ਕੀ ਕਹਿੰਦੇ ਤੈਨੂੰ?
ਮੰਮੀ ਨੂੰ ਸਮਝਾ ਲਓ ਜਰਾ, ਫੇਰ ਤੁਸੀਂ ਕਹਿਣਾ ਵੀ ਤੂੰ ਏਦਾਂ ਬੋਲਦੀ ਆ।
ਕਿਉਂ, ਕੀ ਕਹਿੰਦੀ ਮੰਮੀ?
ਮੰਮੀ ਕਹਿੰਦੀ ਕੀ ਨਹੀਂ ਹੈ, ਦੱਸ ਪੁੱਛੋ ਮੈਨੂੰ ਕੀ ਕਹਿੰਦੇ ਨਹੀਂ ਆ।
ਅੱਛਾ।
ਜੇ ਮੈਂ ਤਿਆਰ ਹੁੰਨੀ ਆ ਤਾਂ ਗੱਲਾਂ ਕਰਦੇ ਆ, ਸਾਰਾ ਹਜੇ ਕੰਮ ਕਰਦੀ ਤਾਂ ਵੀ ਗੱਲਾਂ ਨਹੀਂ ਕਰਨੋਂ ਹਟਦੇ।
ਹਾਂ ਹਾਂ, ਤੂੰ ਤਾਂ ਗਾੜੀ ਜਵਾਬ ਨਹੀਂ ਦਿੰਦੀ ਹੋਣੀ ਮੈਨੂੰ ਤਾਂ ਲੱਗਦਾ।
ਫਿਰ ਮੈਂ ਦਿੰਨੀ ਆ, ਮੈਂ ਕਿਉਂ ਪਿੱਛੇ ਹਟਦੀ ਆ?
ਆ ਤਾਂ ਫਿਰ ਮੇਰਾ ਵਿੱਚ ਕੀ ਰੋਲ ਰਹਿ ਗਿਆ? ਜੇ ਤੂੰ ਆਪ ਹੀ ਜਵਾਬ ਦੇ ਦਿੱਤੇ ਆ, ਫਿਰ ਆਪੇ ਗੱਲਾਂ ਕਰੋ ਆਪਸ ਚ ਉਹਦੀ।
ਯਾਰ ਤੁਸੀਂ ਕਹੋ ਤੇ ਸਹੀ, ਮੈਂ ਕੀ ਵਾਰੇ ਨਹੀਂ ਆਉਣ ਦਿੰਦੀ, ਇਹ ਦੱਸੋ ਪਹਿਲਾਂ ਮੈਨੂੰ।
ਮੇਰੀ ਸੁਣ ਲੈ ਦਲਜੀਤ ਗੱਲ, ਨਾ ਤੇ ਘੱਟ ਤੂੰ ਆ ਤੇ ਨਾ ਘੱਟ ਮੰਮੀ ਆ। ਸੁਣੀ ਗੱਲ? ਨਾ ਮੈਂ ਤੇਰਾ ਪੱਖ ਲੈ ਸਕਦਾ, ਨਾ ਉਹਨਾਂ ਦਾ ਲੈ ਸਕਦਾ। ਆਪਣਾ ਆਪੇ ਹੀ ਕਰੋ ਜਿੱਦਾਂ ਕਰਨਾ। ਸੁਣੀ ਗੱਲ?
ਫਿਰ ਮੈਨੂੰ ਨਾ ਕਿਉਂ ਵੀ ਫਿਰ ਤੂੰ ਬੋਲਦੀ ਆ।
ਜੇ ਲੋੜ ਤੋਂ ਵੱਧ ਬੋਲੇਗੀ ਫਿਰ ਕਹਿਣਾ ਤਾਂ ਪੈਣਾ ਹੀ ਆ, ਠੀਕ ਆ?
ਅੱਛਾ, ਇਹ ਕਿੱਦਾਂ ਦੀ ਗੱਲ ਹੋ ਗਈ?
ਜਿਹੜੀ ਤੇਰੇ 'ਚ ਕਮੀ, ਆਪਣੀ ਕਮੀ ਦੂਰ ਕਰ। ਬਾਕੀ ਮੰਮੀ ਨੂੰ ਵੀ ਕਹਿ ਦਿੰਨੇ ਆ।
ਜੇ ਉਹ ਮੈਨੂੰ ਬਿਨਾਂ ਮਤਲਬ ਤੋਂ ਗੱਲਾਂ ਕਰਨਗੇ ਨਾ ਤੇ ਉਹ ਮੇਰੇ ਕੋਲ ਨਹੀਂ ਜਰੀਆਂ ਜਾਂਦੀਆਂ।
ਅੱਛਾ, ਕੋਈ ਨਾ, ਹੁਣ ਤੇ ਮੈਂ ਚੱਲਿਆ, ਬਾਕੀ ਆਣ ਕੇ ਤੁਹਾਨੂੰ ਦੋਵਾਂ ਨੂੰ ਬਿਠਾਉਂਦੇ ਆ, ਠੀਕ ਆ?
ਹਾਂ। ਬਿਠਾ ਲਿਓ, ਬਿਠਾਇਓ।
ਫੇਰ ਵੇਖਦੇ ਆ ਵੀ ਗਲਤੀ ਕਿਹਦੀ ਆ।
ਹਾਂ, ਤੇ ਮੈਂ ਨਾਲੇ ਅੱਜ ਸ਼ਹਿਰ ਜਾਣਾ ਤੇ ਮੈਨੂੰ ਪੈਸੇ ਦਿਓ, ਮੈਂ ਸੂਟ ਲਿਆਉਣਾ।
ਤੂੰ ਕੋਈ ਨਵੀਂ ਤੋਂ ਨਵੀਂ ਖੁੱਤ ਛੇੜਨੀ ਹੁੰਦੀ ਆ।
ਤੁਹਾਡੇ ਕੋਲ ਹੀ ਮੰਗਣੇ, ਹੋਰ ਕਿਹਦੇ ਕੋਲ ਮੰਗਾ?
ਸ਼ਹਿਰ ਹੈ ਜੀ ਤੇ ਕੱਲ ਹੋ ਕੇ ਆਈ ਆ।
ਕਦੋਂ ਕੱਲ ਹੋ ਕੇ ਆਈ ਆ ਜੇ?
ਹਾਂ, ਉਹ ਚਿਰ ਹੋ ਗਿਆ।
ਤੁਸੀਂ ਪੈਸੇ ਦੇਣੇ ਆ ਕਿ ਨਹੀਂ?
ਕਾਹਦੇ ਵਾਸਤੇ?
ਮੈਂ ਸੂਟ ਲਿਆਉਣਾ।
ਸੂਟ ਅੱਗੇ ਜਿਹੜੇ ਲਿਆਂਦੇ ਉਹ ਪਾਲੇ?
ਹਾਂ, ਤੇ ਬੰਦੇ ਨੂੰ ਹੋਰ ਨਹੀਂ ਚਾਹੀਦੇ?
ਹੈਂ, ਮੇਰੇ ਕੋਲ ਨਾ ਫਜ਼ੂਲ ਖਰਚੇ ਵਾਸਤੇ ਪੈਸੇ ਹੈ ਨਹੀਂ। ਕੋਈ ਫੰਕਸ਼ਨ ਆਇਆ ਜਿਹੜਾ ਸੂਟ ਲਿਆਉਣਾ ਤੂੰ?
ਹਾਂ, ਫੰਕਸ਼ਨ ਹੀ ਆ ਸਮਝ ਲਓ।
ਅੱਛਾ, ਠੀਕ ਆ, ਮੈਨੂੰ ਪਤਾ ਜੇ ਹੋ ਕੇ ਆ ਲੈਂਦੇ, ਫਿਰ ਵੇਖਨੇ ਕਿਹੜੇ ਸੂਟ ਲਿਆਉਣੇ ਤੇ ਕਿਹੜੇ ਨਹੀਂ।
ਹਾਂਜੀ।
ਰਮਾਨ ਨਾਲ ਬਹਿ ਜਾ, ਅੱਜ ਕਿਤੇ ਨਹੀਂ ਜਾਣਾ।
ਤੁਸੀਂ ਚੱਲ ਪਿਓ ਮੇਰੇ ਨਾਲ। ਕਿਉਂ ਨਹੀਂ ਜਾਣਾ?
ਮੈਂ ਜਾਊਂ ਨਾਲ, ਇੱਥੇ ਬਹਿ ਜਾ ਰਮਾਨ ਨਾਲ ਬੰਦਾ ਬਣ ਕੇ।
ਹੱਦ ਆ ਯਾਰ ਤੁਹਾਡੀ ਵਾਲੀ ਵੀ, ਬੰਦੇ ਨੇ ਗੱਲ ਕੀ ਕਰਨੀ ਹੁੰਦੀ ਕਿਸੇ ਨਾਲ।
ਚੱਲ ਸਨੀ ਤੇ ਚਲ ਗਿਆ, ਇਹਨੂੰ ਹੁਣ ਮੱਤ ਮੈਂ ਦਿੰਨੀ ਆ। ਦਲਜੀਤ।
ਹਾਂਜੀ ਮੰਮੀ ਜੀ।
ਨਾ ਚੱਲ ਜਾਣਾ ਸ਼ਹਿਰ?
ਤੁਹਾਨੂੰ ਕਿਹਨੇ ਕਿਹਾ ਮੈਂ ਸ਼ਹਿਰ ਜਾਣਾ?
ਲੈ ਬੜੀ ਚਲਾਕ ਵਾ ਤੂੰ ਹੈਂ। ਹੁਣੇ ਤਾਂ ਸਨੀ ਕੋ ਪੈਸੇ ਮੰਗਣ ਡਈ ਸੀ, ਮੈਨੂੰ ਪੈਸੇ ਦੋ ਮੈਂ ਸ਼ਹਿਰ ਜਾਣਾ ਸੂਟ ਲੈਣ, ਤੇ ਚੱਲ ਜਾਣਾ ਸੀ ਨਾਲ ਹੀ ਸਨੀ ਦੇ।
ਤੁਹਾਨੂੰ ਕਿਹਨੇ ਕਿਹਾ ਮੈਂ ਪੈਸੇ ਮੰਗਣ ਡਈ ਸੀ?
ਲੈ ਕੰਧਾਂ ਦੇ ਵੀ ਕੰਨ ਹੁੰਦੇ ਆ, ਠੀਕ ਆ ਨਾ?
ਅੱਛਾ, ਮੈਨੂੰ ਫਿਰ ਤੁਸੀਂ ਗੱਲਾਂ ਸੁਣਦੇ ਇਹਦਾ ਮਤਲਬ।
ਲੈ ਸੁਣਨ ਵਾਲੀ ਕਿਹੜੀ ਗੱਲ ਆ, ਨਾਲ ਹੀ ਤੇ ਮੇਰਾ ਕਮਰਾ ਵਾ, ਮੇਰੇ ਕਮਰੇ ਤੱਕ ਤੁਹਾਡੀਆਂ ਸਾਰੀਆਂ ਆਵਾਜ਼ਾਂ ਸੁਣ ਡਈਆਂ ਸੀ। ਨਾਲੇ ਮੈਨੂੰ ਇਹ ਗੱਲ ਦੱਸ ਵੀ ਮੇਰੇ ਪੁੱਤ ਨੂੰ ਮੇਰੇ ਬਰਖਲਾਫ ਚੁੱਕਣ ਡਈ ਸੀਗੀ?
ਮੰਮੀ ਜੀ, ਮੈਂ ਕੋਈ ਬਰਖਲਾਫ ਨਹੀਂ ਚੁੱਕਣ ਡਈ ਤੁਹਾਡੇ। ਮੈਂ ਤਾਂ ਇਹੀ ਕਹਿਣ ਡਈ ਕਿ ਸਮਝਾ ਲਓ, ਫਿਰ ਤੁਸੀਂ ਕਹਿਣਾ ਵੀ ਤੂੰ ਬੋਲਦੀ ਆ।
ਨਾ ਮੈਨੂੰ ਸਮਝਾ ਲਓ ਕਿ ਤੈਨੂੰ ਸਮਝਾ ਲਓ?
ਦੋਵਾਂ ਨੂੰ ਹੀ।
ਦੋਵਾਂ ਨੂੰ। ਦੰਦ ਕਿੱਦਾਂ ਨਿਕਲਦੇ ਆ ਤੇਰੇ, ਮਾਰ ਕੇ ਮੁੱਕੀ ਤੇ ਤੋੜ ਦੇਣੇ ਮੈਂ।
ਤੁਸੀਂ ਮੈਨੂੰ ਹੱਥ ਲਾ ਕੇ ਤੇ ਵਿਖਾਓ, ਫਿਰ ਮੈਂ ਤੁਹਾਨੂੰ ਦੱਸਦੀ ਆ। ਜੇ ਮੈਂ ਕੁਝ ਕਹਿਣ ਨਹੀਂ ਨਾ ਡਈ, ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਮੈਨੂੰ ਜੋ ਮਰਜ਼ੀ ਬੋਲੀ ਜਾਓਗੇ।
ਲਾ ਲੂੰਗੀ ਹੱਥ। ਵੇਖਾਂ ਅੱਖਾਂ ਕਿੱਦਾਂ ਕੱਢਦੀ ਆ, ਹੈ ਨਾ ਉਹਨੂੰ ਕਹਿਣਾ ਸੀਗਾ, ਬੜੀ ਲੱਗੀ ਸੀ ਅੰਦਰ ਆਣ ਕੇ, ਆਪਣੀ ਮੈਂ ਨੀ ਸਮਝਾ ਲਓ। ਕੀ ਸਮਝਾ ਲਓ?
ਆ ਹੁਣ ਵੇਖਣ ਨਾਲ ਹੀ ਆਪਣੀ ਮਾਂ ਨੂੰ ਤੇ ਫਿਰ ਪਤਾ ਲੱਗਿਆ ਉਹਨਾਂ ਨੂੰ।
ਕੀ ਵੇਖਣ? ਉਹਨੂੰ ਪਤਾ ਆਪਣੀ ਮਾਂ ਦਾ ਤੇ ਤੇਰਾ ਵੀ ਪਤਾ ਵਾ, ਠੀਕ ਆ ਨਾ?
ਹਾਂ, ਮਾਂ ਤੇ ਕਿਤੇ ਇੰਨੀ ਸਾਊ ਆ ਲੈ ਰੱਬ ਦਾ ਨਾਂ।
ਤੇ ਘਰ ਦੀ ਬੜੀ ਸਾਊ ਆ, ਹਨਾ?
ਮੈਂ ਤੇ ਕਿਹਾ ਨਹੀਂ ਮੈਂ ਸਾਊ ਮੰਮੀ ਜੀ, ਮੈਂ ਤੇ ਕਹਿੰਦੀ ਨਹੀਂ।
ਕਿਹਾ ਨੀ ਤੂੰ। ਤੂੰ ਨਾ ਟੱਕੀ ਰਹਿ, ਠੀਕ ਆ ਨਾ? ਕਿੱਡੀ ਸ਼ਹਿਰ ਨੂੰ ਦੁੱਬ ਚੁੱਕੀ ਸੀ, ਚੱਲ ਜਾਣਾ ਸੀ ਸ਼ਹਿਰ, ਚਾਰ ਸੂਟ ਲੈਣੇ ਜਾ ਕੇ।
ਕੋਈ ਨਹੀਂ, ਸ਼ਹਿਰ ਵੀ ਤੁਹਾਨੂੰ ਮੈਂ ਜਾ ਕੇ ਦੱਸੂਗੀ ਤੇ ਸੂਟ ਵੀ ਤੁਹਾਨੂੰ ਮੈਂ ਲਿਆ ਕੇ ਦੱਸੂਗੀ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਜਾਣਨੀ ਆ ਤੈਨੂੰ ਮੈਂ। ਤੂੰ ਵੀ ਇੱਥੇ ਤੇ ਮੈਂ ਵੀ ਇੱਥੇ।
ਹਾਂ, ਹੁਣ ਤੇ ਮੈਂ ਜਾਣਿਆ ਨਹੀਂ, ਹੁਣ ਤੁਸੀਂ ਮੈਨੂੰ ਜਾਣੋਗੇ।
ਆਹੋ, ਅੱਗੇ ਵੀ ਸਾਰਾ ਦਿਨ ਮੇਕਅਪ ਹੀ ਕਰਦੀ ਰਹਿੰਦੀ ਆਂ, ਕੰਮ ਕਿਹੜਾ ਵਾ ਤੈਨੂੰ? ਵਿਹਲੀ ਆ ਕਿਸ ਥਾਂ ਦੀਏ।
ਹਾਂ, ਘਰ ਦੇ ਝਾੜੂ ਪੋਚੇ ਤੇ ਤੁਸੀਂ ਲਾਉਂਦੇ ਜੇ ਜਾਂ ਕੰਮ ਵਾਲੀ ਰੱਖੀ ਆ?
ਕਿਉਂ ਰੱਖਾਂ? ਤੈਨੂੰ ਕੱਲ ਹੀ ਆਂਦਾ ਵਾ ਹੈ?
ਮੈਨੂੰ ਝਾੜੂ ਪੋਚੇ ਲਾਉਣ ਵਾਸਤੇ ਨਹੀਂ ਲਿਆਂਦਾ।
ਇਸੇ ਕੰਮ ਨੂੰ ਆਂਦਾ ਤੈਨੂੰ, ਬਿਲਕੁਲ ਫਿੱਟ ਵਾ ਤੂੰ ਸਹੀ ਕੰਮ ਤੇ।
ਹੁਣ ਅੱਜ ਤੋਂ ਬਾਅਦ ਮੇਰੇ ਕੋਲ ਝਾੜੂ ਪੋਚੇ ਲਵਾ ਲਿਓ, ਜੇ ਮੈਂ ਲਾਉਂਗੀ ਨਾ ਫਿਰ ਕਿਉਂ।
ਤੂੰ ਹੀ ਲਾਏਂਗੀ, ਤੂੰ ਹੀ, ਤੇਰੇ ਮਾਂ ਪਿਓ ਸੱਦੂਗੀ ਇੱਥੇ।
ਮੇਰੀ ਲਾਓ ਜੁੱਤੀ, ਮੇਰੀ ਲਾਓ ਜੁੱਤੀ।
ਜੁੱਤੀ ਲਾਊ ਤੇਰੀ।
ਆ ਬੈਠੀ ਤੇ ਮੈਂ ਬੈੱਡ ਤੇ ਹੱਦ ਤੇ ਮੈਂ ਤੁਹਾਨੂੰ ਚਾਹ ਦਾ ਘੁੱਟ ਵੀ ਦਊਂਗੀ ਨਾ ਫਿਰ ਕਿਉਂ।
ਮੈਂ ਗੁੱਤ ਜੀ ਮਰੋੜ ਕੇ ਘਰੋਂ ਦੇਣਾ ਬਾਹਰ ਕੱਢ।
ਚਲੋ ਕਰ ਲਓ ਤੁਸੀਂ ਜੋ ਹੁੰਦਾ ਨਾ ਅੱਜ ਕਰੋ, ਜਾਓ।
ਕੋਈ ਨਹੀਂ, ਆ ਲੈਂਦੇ ਜਰਾ ਕੁ ਮੁੰਡੇ ਨੂੰ, ਉਹਨੂੰ ਦਿੰਨੀ ਆ ਪੰਪ ਤੇ ਤੇਰੀ ਗੁੱਤਨੀ ਮਲਾਉਣੀ ਤੇਰੀ।
ਕੋਈ ਨਹੀਂ, ਦੋ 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 ਦੋ।
ਕਿੱਡੀ ਵੱਧ ਵਾਏ।
ਬੜੀ ਸੋਹਣੀ ਗੱਲ ਆ ਤੁਹਾਡੀ, ਤੁਸੀਂ ਕੰਨ ਲਾ ਲਾ ਕੇ ਗੱਲਾਂ ਸੁਣਦੇ ਜੇ। ਇਹ ਕਿੱਥੋਂ ਦੇ ਸਿਆਣੇ ਬੰਦੇ ਦੀ ਗੱਲ ਆ? ਆ ਲੈਣ ਦੋ ਅੱਜ ਗੁਸ਼ਨ ਨੂੰ, ਮੈਂ ਵੀ ਦੱਸਦੀ ਆ ਵੀ ਇਹ ਗੱਲਾਂ ਸੁਣਦੇ ਸਾਡੀਆਂ ਕੰਨ ਲਾ ਲਾ ਕੇ। ਓਦਾਂ ਕਹਿੰਦੇ ਮੇਰੀ ਮਾਂ ਬੜੀ ਚੰਗੀ ਆ।
ਵੇਖਾਂ ਕਿੱਦਾਂ ਬੂਥਾ ਵੱਟ ਕੇ ਤੇ ਬਹਿ ਗਈ ਆ ਮੰਜੇ ਤੇ ਚੜ ਕੇ, ਮਹਾਰਾਣੀ ਕਿਸ ਥਾਂ ਦੀ। ਆ ਲੈਂਦੇ ਅੱਜ ਮੁੰਡੇ ਨੂੰ ਜਰਾ ਕੁ, ਇਹਦੀ ਗੁੱਤ ਨੂੰ ਵਾਲ ਨਾ ਦਿੱਤਾ ਤੇ ਮੇਰਾ ਨਾਂ ਵੀ ਜੀਵਨ ਨਹੀਂ। ਹੱਦ ਹੀ ਕਰਤੀ ਆ।
ਲੈ ਜੀਵਨ ਭੈਣ, ਕੀ ਕਰਨ ਡਈ ਆ?
ਕੁਛ ਨੀ, ਕਰਨਾ ਕੀ ਆ, ਓਦਾਂ ਹੀ।
ਹਾਂ, ਅੱਛਾ ਅੱਛਾ, ਤੇ ਨਹੁੰ ਕੀ ਕਰਨ ਡਈ ਆ?
ਹਾਂ, ਨੌ ਨੇ ਕੀ ਕਰਨਾ ਵਾ, ਲੰਮੇ ਪਈ ਆ।
ਲੰਮੇ ਪਈ ਆ?
ਆਹੋ,
ਨਾ ਮੈਨੂੰ ਤਾਂ ਬੜੀਆਂ ਆਵਾਜ਼ਾਂ ਆਉਣ ਡੀਆਂ ਜੇ ਨੂੰਹ ਸੱਸ ਲੜਨ ਡਈਆਂ ਹੁੰਦੀਆਂ ਜੇ।
ਉਹੀ ਤੁਹਾਡੇ ਕੰਨ ਵੱਜਦੇ ਆ।
ਨਾ ਕੰਨ ਨਹੀਂ ਵੱਜਦੇ ਮੇਰੇ, ਆਹ ਤੇ ਕੰਧ ਨਾਲ ਨਾਲ ਤੇ ਹੈਗੀ ਆ, ਤੇ ਮੈਨੂੰ ਤੇ ਪੂਰੀਆਂ ਆਵਾਜ਼ਾਂ ਸੁਣ ਡਈਆਂ ਤੁਹਾਡੇ ਲੜਨ ਦੀਆਂ। ਹੈਂ, ਲੜਨ ਡਈਆਂ ਸੀ?
ਨਾ ਲੜਨਾ ਕਿਹੜੀ ਗੱਲੋਂ ਵਾ, ਹੈ? ਸੁੱਖ ਨਾਲ ਕੱਲੀ ਕੱਲੀ ਤੇ ਮੇਰੀ ਨੌਂ ਵਾ, ਐਵੇਂ ਸਵਾਦ ਲੈਂਦੇ ਰਹਿੰਦੇ ਤੁਸੀਂ।
ਨਾ ਕੱਲੀ ਕੱਲੀ ਤਾਂ ਹੀ ਤੇ ਲੜਦੀ ਆ, ਹੈਂ? ਦੋ ਹੁੰਦੀਆਂ ਤੇ ਕਿਤੇ ਤੂੰ ਲਿਹਾਜ਼ ਕਰ ਲੈਂਦੀ।
ਲੈ ਦੱਸ, ਮੇਰੀ ਗੱਲ ਸੁਣੋ, ਕਿੱਧਰ ਆਉਣਾ ਹੋਇਆ ਸੁੱਖ ਨਾਲ?
ਨਹੀਂ ਆਉਣਾ ਕਿੱਧਰ ਹੋਇਆ, ਓਦਾਂ ਹੀ ਆ ਗਈ ਤੁਰਦੀ ਫਿਰਦੀ। ਤੇਰੇ ਘਰੋਂ ਆਵਾਜ਼ਾਂ ਨੀ ਸੁਣ ਡਈਆਂ ਸੀਗੀਆਂ, ਤੇ ਮੈਂ ਕਿਹਾ ਚੱਲ ਵੇਖ ਕੇ ਆਉਣੀ, ਪਤਾ ਲੈ ਕੇ ਆਉਣੀ ਆ ਵੀ ਕੀ ਕਰਨ ਡਈਆਂ ਵਾਂ।
ਨਾ ਓਦਾਂ ਕਹਿ ਸਿੱਧਾ ਸਿੱਧਾ ਵੀ ਸਵਾਦ ਲੈਣ ਆਈ ਸੀਗੀ।
ਨੀ ਜਾ ਗਾ, ਤੂੰ ਵੀ ਤੇਰੇ ਕੀ ਗੱਲਾਂ ਕਰਦੀ ਰਹਿੰਦੀ ਪੁਰਾਣੀਆਂ ਬੁੱਢੀਆਂ ਵਾਂਗੂ। ਦੱਸ ਮੈਂ ਓਦਾਂ ਨਹੀਂ ਆ ਸਕਦੀ? ਮੈਂ ਤੁਰਦੀ ਫਿਰਦੀ ਆ ਗਈ ਓਦਾਂ ਹੀ ਤੇਰਾ ਹਾਲ ਚਾਲ ਪੁੱਛਣ।
ਉਹ ਤਾਂ ਮੈਨੂੰ ਪਤਾ ਜਿਹੜਾ ਹਾਲ ਚਾਲ ਪੁੱਛਣ ਆਈ ਆ ਤੂੰ ਮੇਰਾ, ਠੀਕ ਆ ਨਾ?
ਹੂੰ।
ਜ਼ਖਮਾਂ ਤੇ ਲੂਣ ਪਾਉਣ ਡਈ ਆ।
ਨੀ ਜਾ ਗਾ, ਤੂੰ ਵੀ ਤੇ ਹੱਦ ਹੀ ਕਰਦੀ ਆ ਫਿਰ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਚੱਲ ਨਹੁੰ ਤੇਰੀ ਆਈ ਨਹੀਂ ਬਾਹਰ।
ਆ ਜਾਊਗੀ, ਜ਼ਿਆਦਾ ਬਾਹਾਂ ਆਕੜੀਆਂ ਤੇ ਮਿਲ ਲਓ ਜਾ ਕੇ ਅੰਦਰ।
ਚੱਲ ਜਾ ਮਿਲ ਆਵਾਂ।
ਆਹੋ ਤੇ ਮਿਲ ਲਾ, ਹੋਰ ਕੀ ਆ।
ਚੱਲ ਮੇਰਾ ਹੁਣ ਟਾਈਮ ਨਹੀਂ ਆ, ਫੇਰ ਆਉਂਗੀ ਕਿਤੇ।
ਕਿਉਂ, ਟਾਈਮ ਕਿਉਂ ਨਹੀਂ ਆ? ਉੱਥੇ ਕਿਹੜਾ ਡਿਊਟੀ ਜਾਣਾ ਵਾ? ਵਿਹਲੀ ਐ ਇਸੇ ਕੰਮ ਤੇ, ਕਦੀ ਉਹ ਘਰ ਤੇ ਕਦੀ ਉਹ ਘਰ।
ਲੈ ਨੀ ਤੂੰ ਤੇ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਹੱਦ ਹੋ ਗਈ ਤੇਰੇ ਵਾਲੀ, ਤੂੰ ਤਾਂ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਆ। ਹੈਂ, ਬੰਦਾ ਕਿਤੇ ਲਿਹਾਜ਼ ਕਰ ਲੈਂਦਾ, ਤੂੰ ਤਾਂ ਉਹ ਵੀ ਨਹੀਂ ਕਰਦੀ।
ਤੇ ਜਿਹੜੀ ਤੂੰ ਮੇਰੀ ਆਣ ਕੇ ਘਰ ਕੀਤੀ ਨਹੀਂ ਬੇਇੱਜ਼ਤੀ ਹੈ, ਉਹ ਸਿੱਧਾ ਹੀ ਮੂੰਹ ਤੇ ਕਹਿਣ ਡਈ ਨੂੰਹ ਸੱਸ ਲੜਦੀਆਂ ਹੈਗੀਆਂ, ਤੇ ਮੈਂ ਕੀ ਕਹਾਂ ਫਿਰ?
ਜਦੋਂ ਆਵਾਜ਼ਾਂ ਆਉਂਦੀਆਂ ਸੀ ਤੇ ਭੈਣ ਤੇ ਮੇਰੇ ਤਾਂ ਤੀਜੇ ਘਰ ਸੁਣਨ ਡਈਆਂ ਆਵਾਜ਼ਾਂ ਤੇਰੀਆਂ, ਤੇ ਮੈਂ ਤਾਂ ਫੇਰ ਤੇਰੀ ਆਂਢ ਵਾਂ, ਹੈਂ, ਤੇ ਹੱਦ ਹੀ ਹੋ ਗਈ ਤੇਰੇ ਵਾਲੀ ਕਿਤੇ। ਚੱਲ ਚੰਗਾ, ਤੂੰ ਤਾਂ ਸਿੱਧੀ ਗੱਲ ਨਹੀਂ ਕਰਨੀ ਕੋਈ।
ਆਈ ਹੀ ਸਵਾਦ ਲਾਉਣ, ਚੰਗੀ ਹੌਲੀ ਕਰਕੇ ਘੱਲੀ ਆ ਹੁਣ ਮੈਂ। ਕਿੱਦਾਂ ਲੱਗੀ ਸੀ ਮੂੰਹ ਜੋੜ ਜੋੜ ਕੇ, ਕਿਉਂ ਸ਼ਿਸ਼ ਲੈਂਦੀਆਂ ਹੈਗੀਆਂ। ਨਾ ਆਪਾਂ ਲੜੀਏ, ਆਪਾਂ ਸੁਲਾ ਕਰੀਏ, ਜੋ ਮਰਜ਼ੀ ਕਰੀਏ, ਤੈਨੂੰ ਕੀ? ਤੂੰ ਕੌਣ ਹੁੰਦੀ ਸਾਡੀ ਗੱਲ ਚ ਆਉਣ ਵਾਲੀ? ਇੱਕ ਤੇ ਮੇਰੀ ਨਹੁੰ ਵੱਢਣ ਵਾਲੀ ਆ, ਜੀ ਕਰਦਾ ਗੁੱਤ ਜੀ ਪੁੱਟਦਾ ਇਹਦੀ ਫੜ ਕੇ ਮੈਂ ਇਹਦੀ। ਤਮਾਸ਼ਾ ਲਾ ਲਾ ਦੱਸਦੀ ਲੋਕਾਂ ਨੂੰ।
ਉਹ ਮੇਰੀ ਗੱਲ ਸੁਣ, ਆ ਪ੍ਰਭ ਕਿੱਧਰ ਆਈ?
ਪ੍ਰਭ ਨੇ ਕਿੱਧਰ ਆਉਣਾ ਵਾ? ਆ ਜਿਹੜੀ ਤੁਹਾਡੀ ਨਹੁੰ ਆ ਨਾ, ਤਮਾਸ਼ੇ ਲਾ ਲਾ ਕੇ ਦੱਸਦੀ ਆ, ਤੇ ਲੋਕਾਂ ਨੂੰ ਤਮਾਸ਼ਾ ਵੇਖਣ ਨੂੰ ਮੌਕਾ ਚਾਹੀਦਾ ਵਾ।
ਹੈਂ? ਆਹੋ।
ਉਹ ਤੇ ਉੱਡੀ ਆਉਂਦੀ ਅਸਲ ਜਰਾ ਕੁ ਆਵਾਜ਼ ਸੁਣ ਲੈ ਤੇ। ਸ਼ਰਮ ਤੈਨੂੰ ਚਾਹੀਦੀ ਆ ਨਾ ਅੰਦਰ ਬੈਠੀ ਨੂੰ, ਜਿਹੜੀ ਉੱਚੀ ਉੱਚੀ ਬੋਲਦੀ ਆ।
ਗੱਲ ਤੇ ਆ ਬੜੀ ਮਾੜੀ। ਅਸਕਰ ਤੁਸੀਂ ਬੋਲਦੀ ਤੇ ਕੋਈ ਤਾਂ ਤੁਹਾਡੇ ਘਰ ਆਉਂਦਾ।
ਮੈਂ ਬੋਲਦੀ ਆ? ਸਾਰਾ ਪਵਾੜਾ ਤੁਹਾਡੀ ਨੂੰਹ ਦਾ ਵਾ, ਗਿੱਠ ਲੰਮੀ ਜ਼ਬਾਨ ਵਾ। ਆ ਵੇਖ ਲੋ, ਅੰਦਰ ਵੜ ਕੇ ਬੈਠੀ ਪਲੰਘ ਤੇ ਚੜ੍ਹ ਕੇ, ਇਹ ਨਾ ਮੈਂ ਰੋਟੀ ਪਕਾਉਣੀ ਤੇ ਨਾ ਮੈਂ ਚਾਹ ਬਣਾਉਣੀ ਆ।
ਉਹ ਚੱਲ ਜੇ ਨਹੀਂ ਬਣਾਉਂਦੀ, ਤੂੰ ਤੇ ਬਣਾ ਦੇ।
ਨਾ ਮੈਂ ਕਿਉਂ ਬਣਾਵਾਂ?
ਹੈਂ?
ਹੈਂ? ਨੂੰਹ ਨੂੰ ਹੁਣ ਮੈਂ ਚਾਹ ਬਣਾ ਬਣਾ ਦਊਂਗੀ।
ਨਹੀਂ, ਅੱਜ ਤੇ ਉਹ ਆਈ ਆ, ਪਹਿਲਾਂ ਤੂੰ ਬਣਾਉਂਦੀ ਰਹੀ ਆ। ਹੈਂ?
ਪਹਿਲਾਂ ਬਣਾਉਂਦੀ ਰਹੀ ਆ, ਤੈਨੂੰ ਕੱਲ ਹੀ ਆਂਦਾ ਮਹਾਰਾਣੀ ਨੂੰ ਮੈਂ।
ਉਹ ਚੱਲ ਕਿਸੇ ਵੇਲੇ ਨਿਆਣੇ ਨਹੀਂ ਬਣਾਉਂਦੇ ਚੀਜ਼ ਤੇ ਆਪ ਬਣਾ ਲਈ ਹੁੰਦੀ ਆ।
ਮੇਰੀ ਸੁਣ ਲਓ ਗੱਲ, ਮੇਰੇ ਕੋਲ ਨਹੀਂ ਜੇ ਬਣਦੀ, ਠੀਕ ਵਾ ਨਾ? ਅੱਜ ਆ ਲੈਣ ਦੋ ਮੁੰਡੇ ਨੂੰ, ਅੱਜ ਇੱਕ ਪਾਸੇ ਗੱਲ ਕਰ ਹੀ ਦੇਣੀ ਆ, ਜਿਹੜਾ ਇਹਨੇ ਕੰਮ ਖਰਾਬ ਕੀਤਾ ਸਾਰਾ।
ਉਹ ਮੇਰੀ ਗੱਲ ਸੁਣ ਲਾ, ਕਲੇਸ਼ ਤਾਂ ਅੱਗੇ ਨਹੀਂ ਮੁੱਕਦਾ ਘਰ 'ਚ ਪਿਆ, ਤੇ ਹੋਰ ਨਾ ਕੋਈ ਖੁੱਤ ਛੇੜਦੀ ਤੇ ਮਸਾਂ ਗੱਲ।
ਖੁੱਤ ਕਾਹਦੀ ਛੇੜਨੀ ਆ? ਇਹਦੀ ਜ਼ੁਬਾਨ ਤੇ ਬੰਦ ਕਰਾਵਾਂ ਜਿਹੜੀ ਗਿੱਠ ਲੰਮੀ ਲਮਕਦੀ ਫਿਰਦੀ ਆ, ਠੀਕ ਆ ਨਾ?
ਤੇਰੀ ਨਾ ਹੈ ਉਹ ਗੱਲ ਏ, ਤੇਰੀ ਨੇ ਨਾ ਆ ਘਰ ਦਾ ਦੋ ਹਿੱਸੇ ਕਰਾ ਦੇਣੇ ਕਿਸੇ ਦਿਨ, ਦੱਸਾਂ ਗੱਲ।
ਮੇਰੀ ਗੱਲ ਤੇ ਨਹੀਂ ਕਰਾਉਣੇ, ਤੁਹਾਡੀ ਨੂੰਹ ਨੇ ਕਰਾਉਣੇ ਆ, ਜਿਹੜੀ ਸਾਊ ਲਿਆਂਦੀ ਰਿਸ਼ਤੇਦਾਰਾਂ ਚ ਲੱਭ ਕੇ, ਠੀਕ ਆ ਨਾ? ਕਰੋ ਆਪਣੀ ਭੂਆ ਨੂੰ ਫੋਨ।
ਮੈਂ ਕਿਉਂ ਕਰਾਂ ਫੋਨ? ਹੈਂ? ਲੜਦੀਆਂ ਤੁਸੀਂ ਤੇ ਦੋਵੇਂ ਜਣੀਆਂ, ਮੈਂ ਕਿਉਂ ਕਰਾਂ ਫੋਨ ਕਿਸੇ ਨੂੰ?
ਮੈਂ ਨਹੀਂ ਲੜਦੀ ਕਿਸੇ ਨਾਲ, ਉਹੋ ਹੀ ਪੰਗੇ ਲੈਂਦੀ ਮੇਰੇ ਨਾਲ ਜਾਣ ਜਾਣ ਕੇ।
ਜਾਣ ਕੇ ਪੰਗੇ ਲੈਂਦੀ ਆ।
ਕਰੋ ਆਪਣੀ ਭੂਆ ਨੂੰ ਫੋਨ, ਤੇ ਉਹਨੂੰ ਸੱਦੋ ਕਿ ਕੀ ਲੈ ਕੇ ਦਿੱਤਾ ਵਾ।
ਗੱਲ ਤਾਂ ਸਵਾਦ ਦੀ ਤੂੰ ਵੀ ਨਹੀਂ ਕਰਦੀ ਹੁੰਦੀ, ਮੈਨੂੰ ਇਹ ਤੇਰਾ ਹੀ ਪਤਾ ਵਾ।
ਤੁਸੀਂ ਨਾ ਜਾਣ ਹੀ ਦਓ, ਮੈਨੂੰ ਤਾਂ ਪਹਿਲਾਂ ਹੀ ਪਤਾ ਵਾ ਵੀ ਤੁਸੀਂ ਘੁਮਾ ਫਿਰਾ ਕੇ ਗੱਲ ਸਾਰੀ ਮੇਰੇ ਤੇ ਲਿਆਉਣੀ ਹੁੰਦੀ ਆ, ਠੀਕ ਆ ਨਾ? ਅੱਜ ਮੁੰਡੇ ਨੂੰ ਆਉਣ ਦਿਓ, ਅੱਜ ਮੈਂ ਗੱਲ ਕਰਦੀ ਉਹਦੇ ਨਾਲ।
ਨਹੀਂ, ਤੂੰ ਵੀ ਪ੍ਰਭ ਨੂੰ ਕਹਿਣਾ ਵੀ ਇੱਥੇ ਕਲੇਸ਼ ਕਾਹਦਾ ਵਾ, ਉਹ ਤੇ ਉਤਰਾ ਨਹੀਂ ਅਸੀਂ ਬੋਲਣ।
ਉਹ ਮੂੰਹ 'ਚ ਹੱਸਦੀ ਸੀ, ਪਤਾ ਮੈਂ ਕਿਹੜਾ ਸਮਝਦੀ ਨਹੀਂ ਕਿ ਕਿੱਥੋਂ ਬੋਲਣ ਡਈ ਆ। ਮੈਂ ਵੀ ਹੌਲੀ ਕਰਕੇ ਘੱਲੀ ਹੁਣ, ਠੀਕ ਆ ਨਾ?
ਤੇਰਾ ਹੋ ਗਿਆ ਵਾ ਦਿਮਾਗ ਖਰਾਬ, ਉਹ ਜਾ ਕਿਤੇ ਰੋਟੀ ਰਾਟੀ ਪਕਾ ਕੇ ਦੇ।
ਮੇਰਾ ਨੀ ਗਾ ਦਿਮਾਗ ਖਰਾਬ, ਹੁਣ ਮੇਰਾ ਦਿਮਾਗ ਸਹੀ ਹੋਇਆ ਵਾ। ਆ ਲੈਣ ਦੋ ਮੁੰਡੇ ਨੂੰ, ਫੇਰ ਦੱਸੂਗੀ ਤੁਹਾਨੂੰ ਗੱਲ ਕਰਕੇ।
ਉਹ ਚੰਗਾ ਭਰਾ, ਮੈਂ ਤਾਂ ਆਖਿਆ ਕਿਤੇ ਫੁਲਕਾ ਖਾਣਾ ਮਸਾਂ ਜਾ ਕੇ, ਪਰ ਤੁਸੀਂ ਤਾਂ ਨਾ ਘਰ ਦਾ ਬੇੜਾ ਗਰਕ ਕਰਦੇ ਲੱਗੀਆਂ ਦੋਵੇਂ ਜਣੀਆਂ।
ਕਹੋ ਆਪਣੀ ਲਾਡਲੀ ਨੂੰਹ ਨੂੰ, ਰਿਸ਼ਤੇਦਾਰਾਂ ਚੋਂ ਆਂਦੀ ਆ, ਜਾਓ ਪਕਵਾ ਲਓ ਰੋਟੀਆਂ ਉਹਦੇ ਕੋਲ, ਬੈਠੀ ਪਲੰਘ ਤੇ ਚੜ੍ਹ ਕੇ।
ਮਿੱਲਾਂ ਚੱਲ ਪੈਣ ਨਾ, ਆਹ ਕਮਾਦ ਸੁੱਟ ਕੇ ਤੇ ਕਣਕ ਬੀਜ ਦਈਏ, ਹੈਂ। ਪਤਾ ਨਹੀਂ ਹੁਣ ਪਰਚੀ ਕਦੋਂ ਆਉਣੀ ਆ।
ਮੇਰੀ ਸੁਣੋ ਗੱਲ।
ਹਾਂ।
ਪਰਚੀ ਆ ਗਈ ਆ।
ਅੱਛਾ।
ਤੇ ਬੰਦੇ ਡਾਹ ਦਈਏ ਫਿਰ?
ਯਾਰ, ਇਹ ਵੀ ਕੋਈ ਪੁੱਛਣ ਵਾਲੀ ਗੱਲ ਵਾ, ਹੈਂ? ਜੇ ਪਰਚੀ ਕੋਲ ਪਈ ਆ, ਹੱਥਾਂ ਥੱਲੇ ਆ ਗਈ ਆ, ਤੇ ਬੰਦੇ ਕਹਿ ਕੇ ਤੇ ਆਪਣਾ ਕੰਮ ਕਰਾ ਲਓ।
ਮੈਂ ਤਾਂ ਕਹਿਣ ਆਇਆ ਸੀਗਾ।
ਹੈਂ?
ਵੀ ਜੇ ਤਾਂ ਨਾ ਚਾਹ ਬਣਾਉਣੀ ਆ, ਤੇ ਫਿਰ ਮੈਂ ਬੰਦੇ ਡਾਹੁਣੇ, ਤੇ ਮੈਂ ਨੀ ਬੰਦੇ ਡਾਹੁਣੇ। ਤਿੰਨ ਟਾਈਮ ਚਾਹ ਪੀਂਦੇ ਆ ਉਹ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਚਾਹ ਵੀ ਬਣ ਜੂਗੀ, ਬੰਦੇ ਤੇ ਡਾਹ।
ਯਾਰ ਘਰ ਕਪੱਤ ਨਾ ਚੱਲਦਾ, ਸਾਡੇ ਗੱਲ ਨਹੀਂ ਕਰਨ ਵਾਲੀ। ਨਾਲੇ ਉਹ ਵੀ ਸੁਣਨਗੇ ਵੀ ਕੀ ਗੱਲਾਂ ਹੋਣੀਆਂ ਕੀ ਨਹੀਂ।
ਮੇਰੀ ਪਹਿਲੋਂ ਗੱਲ ਸੁਣ ਲਾ, ਗੰਨੇ ਛਿਲਾਉਣ ਤੋਂ ਨਾ ਪਹਿਲੋਂ ਇਹ ਨੂੰਹ ਸੱਸ ਨੂੰ ਪੁੱਛ ਲਿਆ ਕਰੀਂ ਵੀ ਬੰਦੇ ਲਾਦੇ ਲੱਗੇ ਤੇ ਚਾਹ ਪਾਣੀ ਦਾ ਕਿਸ ਤਰ੍ਹਾਂ ਵਾ। ਉਹ ਨਾ ਵੀ ਮੁੜ ਕੇ ਅਸੀਂ ਥੋੜ੍ਹੀ ਬਣਾ ਬਣਾ ਪਿਆਲਣੀ ਆ, ਇਹ ਤੇ ਕੰਮ ਜਨਾਨੀਆਂ ਦੇ ਆ।
ਮੰਮੀ ਕਹਿੰਦੀ ਆ ਤੇ ਭਾਬੀ ਨੂੰ ਕਹਿ, ਤੇ ਭਾਬੀ ਕਹਿੰਦੀ ਆ ਵੀ ਉਹ ਆਕੜੀ ਮੰਮੀ, ਮੈਂ ਨਹੀਂ ਕੁਛ ਕਰਨਾ। ਤੇ ਕਿੱਦਾਂ ਕੰਮ ਚੱਲੂ ਫਿਰ ਘਰ ਦਾ?
ਯਾਰ, ਇਹਨਾਂ ਦੇ ਨਾ ਘਰ ਦਾ ਬੇੜਾ ਗਰਕ ਕਰ ਛੱਡਿਆ ਵਾ, ਹੈਂ। ਬੰਦਾ ਕੀ ਆਖੇ ਯਾਰ ਕਿਸੇ ਨੂੰ।
ਕੀ ਸਲਾਹਾਂ ਕਰੀ ਜਾਂਦੇ ਤੁਸੀਂ ਦੋਵੇਂ ਜਣੇ?
ਉਹ ਸਲਾਹਾਂ ਸਲੂਹਾਂ ਯਾਰ ਕਾਹਦੀਆਂ ਕਰਨੀਆਂ, ਉਹ ਸੈਰਸ ਕਹਿਣ ਡਿਆ ਵੀ ਪਰਚੀ ਆ ਗਈ ਆ।
ਅੱਛਾ।
ਤੇ ਮੈਂ ਵੀ ਡਾਹੋ ਬੰਦੇ, ਤੇ ਕਹਿਣ ਡਿਆ ਵੀ ਚਾਹ ਪਾਣੀ ਕਿਹਨੇ ਬਣਾਉਣਾ?
ਉਹ ਮੈਨੂੰ ਆਇਆ ਮਿਲ ਚ ਫੋਨ ਬੰਦੇ ਦਾ।
ਹਾਂ।
ਕਹਿੰਦਾ ਵੀਰ ਤੁਹਾਡੀ ਪਰਚੀ ਆ ਗਈ ਆ।
ਅੱਛਾ।
ਉਹ ਮੈਂ ਕਿਹਾ ਵਢਾਈਏ ਕੀ ਭਰਾਵਾ? ਮੈਂ ਉਦੋਂ ਤੇ ਕਹਿ ਤਾ ਉਹਨੂੰ।
ਕੀ ਚੱਕਰ ਹੋਇਆ?
ਮੈਂ ਕਿਹਾ ਸਾਡੇ ਘਰ ਤੇ ਕਿਸੇ ਨੇ ਚਾਹ ਨਹੀਂ ਬਣਾਉਣੀ ਹੈਗੀ।
ਕਿਉਂ ਨਹੀਂ ਬਣਾਉਣੀ ਚਾਹ? ਇੱਧਰ ਆਓ ਭਲਾ ਵੇਖੀਏ।
ਉਹ ਵੀਰ ਵੇਖਣਾ ਕੀ ਆ?
ਉਹ ਮੇਰੀ ਸੁਣ ਲੈ ਗੱਲ ਨਿੱਕਿਆ ਤੂੰ।
ਉਹ ਸੰਨੀ, ਤੂੰ ਨਾ ਆਪਣੇ ਨਾਲ ਦੇ ਨੂੰ ਕਹਿ ਪਹਿਲੋਂ ਕਿ ਚਾਹ ਬਣਾ ਦੇਗੀ ਤੇ ਇਹ ਵੀ ਆਪਣੀ ਮਾਂ ਨੂੰ ਪੁੱਛ ਲੈਂਦਾ ਵਾ। ਜੇ ਕਪੱਤ ਨਾ ਕਰਾ ਦੀਂ ਘਰ ਤੇ ਮਸਾਂ ਗੱਲ ਆ, ਕੋਈ ਗੱਲ ਨਹੀਂ।
ਗੱਲ ਸੁਣੋ ਮੇਰੀ, ਚੰਗੇ ਭਲੇ ਬੰਦੇ ਆ, ਬੰਦਿਆਂ 'ਚ ਬਹਿਣ ਵਾਲੇ, ਠੀਕ ਆ? ਆਪਣੇ ਜੇ ਘਰ ਦਾ ਮਸਲਾ ਨਹੀਂ ਸਾਡੇ ਕੋਲ ਚੰਗਾ ਹੋਇਆ ਤਾਂ ਆਪਾਂ ਬਾਹਰ ਕੀ ਕਰਨਾ ਵਾ?
ਉਹ ਗੱਲ ਤੇ ਤੇਰੀ ਆ ਸਹੀ।
ਇੱਧਰ ਆਓ ਤੁਸੀਂ ਮੈਨੂੰ
ਪਰ ਬੁੱਢੀਆਂ ਦੇ ਅੱਜਕੱਲ੍ਹ ਜ਼ਮਾਨਾ ਬੜੀ
ਸੁਣ ਲੈ ਵੀਰ ਗੱਲ।
ਉਹ ਨਿੱਕਿਆ।
ਐਵੇਂ ਗੱਲ ਕਰਕੇ ਬੇਇੱਜ਼ਤੀ ਨਾ ਕਰਾ ਲਈਏ।
ਉਹ ਨਿੱਕਿਆ, ਗੱਲ ਸੁਣ ਮੇਰੀ, ਤੂੰ ਅਰਮਾਨ ਨਾਲ ਰਹਿ, ਤੂੰ ਬੰਦਿਆਂ ਨੂੰ ਸਾਈ ਦੇ
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਬੰਦਿਆਂ ਨੂੰ ਸਾਈ ਬਾਅਦ ਚ ਦੇ ਨਹੀਂ, ਪਹਿਲੋਂ ਆਪਣੇ ਘਰ ਦਾ ਰਾਜ਼ੀਨਾਮਾ ਕਰ ਲਓ।
ਤੁਸੀਂ ਝੱਕਦੇ ਹੀ ਬੜਾ ਜੇ, ਆਓ ਤੇ ਸਹੀ ਇੱਕ ਮਿੰਟ।
ਦੱਸਾਂ ਗੱਲ ਕੀ ਆ? ਉਹਨਾਂ ਕਹਿਣਾ ਸਰਦਾਰ ਜੀ ਚਾਹ ਲੈ ਕੇ ਤੇ ਸਾਡੇ ਘਰ ਕਲੇਸ਼ ਪਿਆ ਹੋਵੇ। ਇੱਧਰ ਤਾਂ ਦੋਵੇਂ ਮਰਨ ਮਰਾਉਣ ਤੱਕ ਚੱਲ ਜਾਂਦੀਆਂ ਦੋਵੇਂ ਜਣੀਆਂ।
ਇੱਕ ਮਿੰਟ ਆਓ ਤੇ ਸਹੀ, ਪਤਾ ਤੇ ਲੱਗੇ ਨੁਕਸ ਹੈ ਕੀ ਆ।
ਚੱਲ ਵੇਖ ਲਓ ਕੀ ਬਣਦਾ ਵਾ। ਪਰ ਸੰਨੀ।
ਹਾਂਜੀ।
ਗੱਲ ਸੁਣੋ ਮੇਰੀ ਗੱਲ।
ਹਾਂਜੀ।
ਪਰ ਇੱਕ ਗੱਲ ਈ ਓ, ਕਪੱਤ ਨਾ ਘਰ ਪਾਇਓ ਤੇ ਗੱਲ ਇੱਥੇ ਨਿਬੇੜ ਲਓ ਜਿਹੜੀ ਨਿਬੇੜਨੀ ਆ। ਮੇਰੀ ਗੱਲ ਸੁਣ ਲਓ, ਗੱਲ ਤੇ ਚਾਹ ਦੀ ਆ ਨਾ ਘੁੱਟ, ਉੱਥੇ ਕਿ ਹੋਟਲ ਵਾਲੇ ਨੂੰ ਕਹਿ ਦਾਂਗੇ ਤੇ ਆਪੇ ਬਣਾ ਕੇ ਦੇ ਆਇਆ ਕਰੂਗਾ।
ਉਹ ਮੇਰੀ ਗੱਲ ਸੁਣੋ, ਚਾਹ ਕੀ ਰੋਟੀ ਵੀ ਖਵਾ ਲੈਣਗੀਆਂ, ਤੁਸੀਂ ਝੱਕੋ ਨਾ, ਆਓ ਵੇਖੀਏ ਸਹੀ ਕੀ ਗੱਲ ਹੈ ਕੀ ਆ।
ਇਹ ਸਾਈਡ ਤੋਂ ਗੱਲ ਹੋਰ ਕਰੀ ਜਾਂਦੇ
ਆ। ਵੀਰ, ਗੱਲ ਪਤਾ ਕੀ ਆ, ਮੈਂ ਰਹਿਨਾ ਵਾਂ ਘਰ, ਤੁਸੀਂ ਚੱਲ ਜਾਂਦੇ ਕੰਮ ਤੇ, ਇਹ ਤਾਂ ਮਗਰੋਂ ਉਹ ਲੜਦੀਆਂ ਨਾ, ਗੱਲ ਕਿਤੇ ਕਰਨ ਵਾਲੀ ਨਾ ਹੋਵੇ।
ਪਤਾ ਗੱਲ ਕੀ ਆ?
ਤੁਹਾਡੇ ਆਉਣ ਤੋਂ ਪਹਿਲਾਂ ਇੱਕ ਵਾਰੀ ਹੱਲਾ ਹੋ ਗਿਆ ਫੇਰ ਸਾਡੇ ਘਰ।
ਆਪਾਂ ਕਦੀ ਬਹਿ ਕੇ
ਭਲਾ ਜੇ, ਮੈਨੂੰ ਇਹ ਆ ਵੀ ਘਰ ਦਾ ਬਚਾਅ ਕਿਸ ਤਰ੍ਹਾਂ ਹੋਣਾ ਵਾ।
ਮੈਨੂੰ ਇਹ ਆ ਵੀ ਕਿਸੇ ਨੇ ਕੋਈ ਕਰ ਲਿਆ ਨਾ ਇੱਕ ਅੱਧੀ ਨੇ, ਤੇ ਇੱਥੇ ਰੋਣੇ ਧੋਣੇ ਪੈ ਜਾਣੇ ਮਿੰਟ 'ਚ ਇੱਕ 'ਚ।
ਉਹ ਮੇਰੀ ਗੱਲ ਸੁਣ ਨਿੱਕਿਆ, ਆਪਾਂ ਕਦੀ ਬਹਿ ਕੇ ਗੱਲ ਹੀ ਨਹੀਂ ਕੀਤੀ। ਆਓ ਮੇਰਾ ਵੇਖੀਏ ਸਹੀ।
ਚਲੋ ਵੇਖ ਲੈਨੇ ਕੀ ਬਣਦਾ, ਆ ਜਾ ਯਾਰ।
ਮੇਰਾ ਨਹੀਂ ਜੀ ਕਰਦਾ
ਅੱਤ ਤੇ ਬੜੀ ਇਹਨੇ ਚੁੱਕੀ ਆ, ਤੂੰ ਇਹਦਾ ਆਖੇ।